ਅੱਗੇ ਅਚਾਰ ਵਾਲਾ ਆਉਂਦਾ ਹੁੰਦਾ ਸੀ, ਬੋਲਦਾ ਹੁੰਦਾ ਸੀ, ਅੰਬ ਦਾ ਅਚਾਰ, ਕਰੇਲੇ ਦਾ ਅਚਾਰ, ਡੇਲੇ ਦਾ ਅਚਾਰ, ਢੌਂ ਦਾ ਅਚਾਰ। ਲਓ ਜੀ, ਕਿੰਨੇ ਪ੍ਰਕਾਰ ਦੇ ਅਚਾਰ। ਤੇ ਹੁਣ ਅਸੀਂ ਬਣਾਉਣ ਲੱਗੇ ਹਾਂ ਜੀ ਪਰੌਂਠੇ, ਮੂਲੀ ਦੇ ਪਰੌਂਠੇ, ਆਲੂ ਦੇ ਪਰੌਂਠੇ, ਗੋਭੀ ਦੇ ਪਰੌਂਠੇ, ਬੇਸਣ ਦੇ ਪਰੌਂਠੇ, ਦਾਲ ਦੇ ਪਰੌਂਠੇ। ਤੇ ਅਸੀਂ ਬਣਾਉਣ ਲੱਗੇ ਹਾਂ ਜੀ ਪਨੀਰ ਦੇ ਪਰੌਂਠੇ। ਪਨੀਰ ਤੁਸੀਂ ਆਈ ਇਸ ਤਰ੍ਹਾਂ ਪਨੀਰ ਲੈ ਲੈਣਾ। ਆਹ ਦੇਖੋ ਜੀ, ਪਨੀਰ ਲੈ ਲਿਆ ਤੇ ਉਹਦੇ ਵਿੱਚ ਇਸ ਸਟਾਈਲ 'ਚ ਕੱਟ ਲਓ ਪਿਆਜ਼, ਚਾਹੇ ਇਸ ਸਟਾਈਲ 'ਚ ਕੱਟ ਲਓ, ਜਿਵੇਂ ਹੀ ਤੁਹਾਨੂੰ ਅੱਛਾ ਲੱਗਦਾ ਉਸੇ ਸਟਾਈਲ 'ਚ ਕੱਟ ਲਓ। ਮਿਰਚ ਵੀ ਜੀ ਪਹਿਲਾਂ ਬਰੀਕ ਕੱਟ ਲਓ, ਫਿਰ ਥੋੜ੍ਹੀ ਜਿਹੀ ਮੋਟੀ ਮਿਰਚ ਕੱਟ ਲਓ। ਇਹਦੇ ਵਿੱਚ ਪਾ ਲਓ ਜੀ ਬਲੈਕ ਪੈਪਰ, ਸਾਲਟ ਪਾ ਲਓ, ਹੈ ਨਾ। ਅਤੇ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਪਾ ਲਓ ਮੇਥੀ, ਕਸੂਰੀ ਮੇਥੀ। ਅਤੇ ਥੋੜ੍ਹਾ ਜੀ ਕਰਦਾ ਜੀ ਅਜਮੈਨਾਂ ਦੇ ਵਿੱਚ ਦੀ ਝਾਤੀਆਂ ਮਾਰਦੀ ਆ, ਅਜਮੈਨ ਪਾਉਣੀ ਅਜਮੈਨ ਪਾ ਲਓ। ਅਤੇ ਫਿਰ ਤੁਸੀਂ ਇੱਕ ਇਸ ਤਰ੍ਹਾਂ ਜੀ ਆਹ ਆਪਾਂ ਲੈ ਲਿਆ ਆਟੇ ਦਾ ਪੇੜਾ ਅਤੇ ਇਹਦੇ ਵਿੱਚ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਅਤੇ ਇਹ ਸਾਰਾ ਸਮਾਨ ਪਾ ਲਿਆ ਅਤੇ ਥੋੜ੍ਹਾ ਜਿਹਾ ਜੀ ਇਹਦੇ ਵਿੱਚ ਪਾ ਲਓ ਚਾਟ ਮਸਾਲਾ, ਬਾਹਲਾ ਨਾ ਪਾਇਓ ਕਿਉਂਕਿ ਜੀ ਉਹਦੇ ਵਿੱਚ ਵੀ ਆਮਚੂਰ ਹੀ ਹੁੰਦਾ। ਅਤੇ ਇਹ ਆਪਾਂ ਸਾਰਾ ਇਸ ਤਰ੍ਹਾਂ ਮਿਕਸ ਕਰ ਲਾਂਗੇ, ਹੈ ਨਾ। ਕਰ ਲਿਆ, ਜਲਦੀ ਜਲਦੀ ਮਿਕਸ ਕਰੋ ਜੀ ਕਿਉਂਕਿ ਭੁੱਖ ਲੱਗੀ ਆ ਜੀ, ਬਹੁਤ ਭੁੱਖ ਲੱਗੀ ਆ। ਜੰਮੀ ਜੰਮੀ ਬਣਾਵਾਂਗੇ ਆਪਾਂ। ਲਓ ਜੀ, ਕਿੰਨੇ ਪ੍ਰਕਾਰ ਦੇ। ਲਓ ਜੀ, ਇਹ ਹੁਣ ਆਪਾਂ ਕਰ ਲਿਆ ਮਿਕਸ। ਤੇ ਜ਼ਿਆਦਾ ਜਿਹੜੀ ਸਪੈਸ਼ਲ ਚੀਜ਼ ਪਾਈ ਆ ਉਹ ਪਾਈ ਆ ਵਿੱਚ ਕਸੂਰੀ ਮੇਥੀ, ਤੇ ਆਪਾਂ ਨੇ ਘਰ ਦੀ ਬਣੀ ਹੋਈ ਮੇਥੀ, ਤੇ ਪਿਆਜ਼ ਮੋਟੇ ਮੋਟੇ। ਤੇ ਹੁਣ ਆਪਾਂ ਕ੍ਰਿਸਪੀ ਪਨੀਰ ਓਨੀਅਨ ਦਾ ਬਣਾਵਾਂਗੇ ਪਰਾਂਠਾ। ਆਹ ਬਣ ਗਿਆ ਜੀ ਕ੍ਰਿਸਪੀ ਕ੍ਰਿਸਪੀ ਪਰਾਂਠਾ। ਤੇ ਆ ਲਓ ਜੀ, ਤੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਥੋੜ੍ਹਾ ਥੋੜ੍ਹਾ ਘਿਓ ਲਾਵਾਂਗੇ, ਥੋੜ੍ਹਾ ਥੋੜ੍ਹਾ ਰਿਫਾਈਨਡ ਲਾ ਦਿਓ, ਹੈ ਨਾ। ਮੈਂ ਦੇਖਿਆ ਜ਼ਿਆਦਾ ਨਾ ਰਿਫਾਈਨਡ 'ਚ ਅੱਛੀ ਬਣਾਉਂਦੇ ਆ ਲੋਕੀ। ਤੇ ਆਹ ਹਰੀ ਮਿਰਚ ਪਾਈ ਹੈ ਜੀ। ਤੇ ਇਹ ਤੁਸੀਂ ਦੇਖਿਓ ਜਦੋਂ ਨਾ ਪਰੌਂਠੇ ਦੇ ਨਾਲ ਇਹ ਰੜ ਗਈ ਨਾ, ਇਹਦਾ ਅੱਡ ਹੀ ਫਲੇਵਰ ਬਣ ਜਾਣਾ। ਇਹ ਮਿਰਚ, ਹਰੀ ਮਿਰਚ ਜਿੰਨਾ ਇਹਦਾ ਅਸਰ ਘੱਟ ਜਾਂਦਾ ਕੌੜੇਪਨ ਦਾ। ਲਓ ਜੀ, ਹੁਣ ਬਣ ਗਿਆ ਜੀ। ਦੇਖੋ ਜੀ, ਲਾਈਟ ਲਾਈਟ ਤੇ ਰੱਖਣਾ। ਤੇ ਹੁਣ ਆਪਾਂ ਇੱਥੇ ਇੱਥੇ ਵੀ ਲਾ ਦੇਣਾ, ਥੋੜ੍ਹਾ ਲਾਉਣਾ ਬਸ, ਬਹੁਤ ਹੀ ਥੋੜ੍ਹਾ ਜਿਹਾ ਘਿਓ ਲਾਉਣਾ। ਆਹ ਦੇਖੋ, ਬਸ ਹੁਣ ਇਹ ਬਣ ਜਾਣਾ। ਲਓ ਜੀ, ਇਹ ਬਣ ਗਿਆ ਆਪਣਾ ਕ੍ਰਿਸਪੀ ਗ੍ਰੀਨ ਚਿੱਲੀ ਵਾਲਾ, ਓਨੀਅਨ ਵਾਲਾ, ਪਨੀਰ ਵਾਲਾ ਟੇਸਟੀ ਕ੍ਰਿਸਪੀ ਪਰਾਂਠਾ। ਤੇ ਹੁਣ ਤੁਸੀਂ ਇਹਦੇ ਨਾਲ ਦਹੀਂ ਵੀ ਲੈ ਸਕਦੇ ਹੋ, ਹੈ ਨਾ।
ਘਰ ਵਾਲਾ ਦਹੀਂ ਵੀ ਲੈ ਸਕਦੇ ਹੋ, ਦੂਸਰਾ ਵੀ। ਤੇ ਆਪਾਂ ਨਾਲ ਇਹਦੇ ਦੇਸੀ ਘਿਓ ਵੀ ਲੈ ਸਕਦੇ ਹਾਂ, ਇਹ ਵੀ ਆਪਾਂ ਉੱਤੇ ਕਰ ਸਕਦੇ ਹਾਂ। ਤੇ ਆਪਾਂ ਜੀ ਇਹਦੇ ਨਾਲ ਅਚਾਰ ਵੀ ਖਾ ਸਕਦੇ ਹਾਂ, ਅੰਬ ਦਾ ਅਚਾਰ, ਗਾਜਰ ਦਾ ਅਚਾਰ, ਕੋਈ ਵੀ ਮਰਜ਼ੀ ਅਚਾਰ ਖਾਓ। ਤੇ ਆਮਲੇ ਦਾ ਅਚਾਰ ਵੀ ਅੱਛਾ ਲੱਗਦਾ, ਤੇ ਕੋਈ ਮਰਜ਼ੀ ਅਚਾਰ ਖਾਓ। ਤੇ ਹੁਣ ਤੁਸੀਂ ਪਲੀਜ਼ ਸਾਰਿਆਂ ਨੇ ਦੱਸਣਾ ਵੀ ਮੇਰਾ ਓਨੀਅਨ ਪਨੀਰ ਵਾਲਾ ਪਰੌਂਠਾ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗਿਆ। ਤੇ ਤੁਸੀਂ ਵੀ ਖਾਓ ਤੇ ਮੈਂ ਵੀ ਖਾਂਦੀ ਹਾਂ। ਪਰੌਂਠਾ ਤੁਹਾਡਾ ਬਣ ਗਿਆ A one. Thank you so much, like please. ਲਓ ਜੀ, ਇਹ ਬਣ ਗਿਆ ਆਪਣਾ ਕ੍ਰਿਸਪੀ ਗ੍ਰੀਨ ਚਿੱਲੀ ਵਾਲਾ, ਓਨੀਅਨ ਵਾਲਾ, ਪਨੀਰ ਵਾਲਾ ਟੇਸਟੀ ਕ੍ਰਿਸਪੀ ਪਰਾਂਠਾ। ਤੇ ਹੁਣ ਤੁਸੀਂ ਇਹਦੇ ਨਾਲ ਦਹੀਂ ਵੀ ਲੈ ਸਕਦੇ ਹੋ, ਹੈ ਨਾ, ਘਰ ਵਾਲਾ ਦਹੀਂ ਵੀ ਲੈ ਸਕਦੇ ਹੋ, ਦੂਸਰਾ ਵੀ। ਤੇ ਆਪਾਂ ਨਾਲ ਇਹਦੇ ਦੇਸੀ ਘਿਓ ਵੀ ਲੈ ਸਕਦੇ ਹਾਂ, ਇਹ ਵੀ ਆਪਾਂ ਉੱਤੇ ਕਰ ਸਕਦੇ ਹਾਂ। ਤੇ ਆਪਾਂ ਜੀ ਇਹਦੇ ਨਾਲ ਅਚਾਰ ਵੀ ਖਾ ਸਕਦੇ ਹਾਂ, ਅੰਬ ਦਾ ਅਚਾਰ, ਗਾਜਰ ਦਾ ਅਚਾਰ, ਕੋਈ ਵੀ ਮਰਜ਼ੀ ਅਚਾਰ ਖਾਓ। ਤੇ ਆਮਲੇ ਦਾ ਅਚਾਰ ਵੀ ਅੱਛਾ ਲੱਗਦਾ, ਤੇ ਕੋਈ ਮਰਜ਼ੀ ਅਚਾਰ ਖਾਓ। ਤੇ ਹੁਣ ਤੁਸੀਂ ਪਲੀਜ਼ ਸਾਰਿਆਂ ਨੇ ਦੱਸਣਾ ਵੀ ਮੇਰਾ ਓਨੀਅਨ ਪਨੀਰ ਵਾਲਾ ਪਰੌਂਠਾ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗਿਆ। ਤੇ ਤੁਸੀਂ ਵੀ ਖਾਓ ਤੇ ਮੈਂ ਵੀ ਖਾਂਦੀ ਹਾਂ। ਪਰੌਂਠਾ ਤੁਹਾਡਾ ਬਣ ਗਿਆ A one. Thank you so much, like please.